ਤੇ ਸਾਰੇ ਜਿੰਨੇ ਵੀ ਜਿਹੜੀ ਕਮੇਟੀ ਜਿਹੜੀ ਅੱਜ ਯਾਤਰਾ ਕਰ ਰਹੀ ਹੈ ਉਹਨਾਂ ਨੂੰ ਬਹੁਤ ਬਾਰਕਵਾਦ ਦਿੰਦਾ ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ ਤੇ ਬਹੁਤ ਹੀ ਲੋਕਾਂ ਦੇ ਉਤਸ਼ਾਹ ਦੇਖ ਨੂੰ ਮਿਲਦੇ ਆ ਸੋ ਸਾਰੇ ਹਿੰਦੂ ਦਾਸਤੁਰਵਾਸੀਆਂ ਨੂੰ ਤੇ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਇੱਕ ਵਾਰੀ ਹੋਰ ਜੀਵੇ ਗੁਰੂ ਦਾਸਪੁਰ ਸਾਰੇ ਨਾਲ ਮਿਲ ਕੇ ਗੁਰੂਆਂ ਦਾ ਧਿਆਨ ਲਗਾਉਂਦਾ ਰਹੇ ਤੇ ਸਾਰੇ ਨਾਲ ਮਿਲ ਕੇ ਆਪਸੀ ਪਿਆਰ ਵਧਾ ਰਹੇ ਅੱਜ ਗੋਸਵਾਮੀ ਨਾਬਦ ਜੀ ਦੀ ਜਿਹੜੇ ਵੱਲੋਂ ਕਮੇਟੀ ਵੱਲੋਂ ਖੂਬ ਯਾਤਰਾ ਕੀਤੀ ਜਾ ਰਹੀ ਹੈ ਉਹਦਾ ਹਿੱਸਾ ਬਣ ਕੇ ਮੈਂ ਬੜਾ ਬੜਾ ਖੁਸ਼ ਕਰ ਰਿਹਾ ਤੇ ਮੈਂ ਖਾਸ ਕਰਵਾਦੀਆਂ ਸਾਡੀ ਕਮੇਟੀ ਦਾ ਇਹਨਾਂ ਨੇ ਆਪਣੇ ਉਦਮ ਸਦਕਾ ਇੱਕ ਬੜੀ ਵਧੀਆ ਸ਼ੋਭਾ ਯਾਤਰਾ ਆਰਗਨਾਈਜ਼ ਕੀਤੀ ਹੈ ਜਿਹੜੀ ਬੜੇ ਅਨੰਮਾਨ ਦੇ ਨਾਲ ਸ਼ਹਿਰ ਵਾਸੀ ਪਿੰਡ ਵਾਸੀ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਇਸ ਯਾਤਰਾ ਦੇ ਵਿੱਚ ਜੋ ਵੀ ਲੋਕ ਆਏ ਨੇ ਉਹ ਆਪਸੀ ਭਾਈਚਾਰਾ ਦਾ ਪਤਾ ਕਰੀ ਰੇ ਨੇ ਯਾਰ ਨਾਲ ਜੀ ਉਸੰਭਈ ਨਮਾਜ਼ਾ ਦੇ ਵੀ ਉਰੇ ਨੇ ਉਹਦੇ ਚੰਦਨੀ ਕੋਖੀ ਕਰ ਰਹੇ ਨੇ ਮੈਂ ਦਿ ਲੋਧਰਵਾਦੀ ਐਸ ਕਮੇਟੀ ਦਾ ਇਨਾ ਇਨਾ ਵਧੀਆ ਆਰਗੇਨਾਈਜ਼ ਕਰਕੇ ਇੱਕ ਨਾਮਵੰ ਤਰੀਕੇ ਦੇ ਨਾਲ ਭਾਰਾਂ ਨੂੰ ਨਾਲ ਲੈ ਕੇ ਕਿ ਸਮਾਜ ਕੱਢੀ ਜਾ ਰਹੀ ਹੈ ਖਾਸ ਤੌਰ ਤੇ ਇਹਨਾਂ ਜਿਹੜੇ ਨੇ ਇਹਨੂੰ ਆਰਗੇਨਾਈਜ਼ ਕਰ ਰਹੇ ਨੇ ਹਰ ਕਮੇਟੀ ਮੈਂਬਰ ਹੀ ਬਹੁਤ-ਬਹੁਤ ਫਤਿਹਗਾਰੀ ਹੋਗਾ ਜਿਨ੍ਹਾਂ ਨੇ ਇਹ ਸਾਡੀ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਹੈ ਆਵਤਾਰ ਜਿਸ ਦੀਆਂ ਦੇਸ਼ ਵਿਦੇਸ਼ ਦੇ ਅੰਦਰ ਵਸਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਮੈਂ ਹਲਕਾ ਦਿਨਾਨਗਰ ਤੋਂ ਸੋਮਣੀ ਅਕਾਲੀ ਦਲ ਦੇ ਇੰਚਾਰਜ ਹਾਂ ਨਾਲ ਨਾਲ ਇਸ ਪੋਂ ਦਾ ਵਾਸੀ ਹਾਂ ਔਰ ਅੱਜ ਦੇ ਦਿਹਾੜੇ ਤੇ ਮਸਾਫਰ ਜਿੱਥੇ ਮੁਬਾਰਕਬਾਦ ਦਿੰਨੇ ਬਹੁਤ ਸਾਰੇ ਸ਼੍ਰੀ ਗੁਰਨਪਤਸਿ ਮਹਾਰਾਜ ਜੀ ਕੀ ਜੈ ਅੱਜ ਬੜਾ ਸ਼ੁਭ ਆਕੇਸ਼ੀ ਵਾਲੀ ਦਿਨ ਜਿਹੜਾ ਗੁਰਨਪਤਸਿ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਕਿ 7 ਅਪ੍ਰੈਲ ਨੂੰ ਹੈ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਫਿਲਦਿਆ ਸੋਰੀ ਚਾਰ ਮਹਿਲਾ ਮੋਰਚਾ ਦੇ ਨਾਤੇ ਸਾਰੇ ਦੇਸ਼ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸਾਡੇ ਸ਼ਹਿਰ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਇਸੇ ਤਰ੍ਹਾਂ ਹੁਬੂ-ਮੁਹਕਮੇ ਯਾਤਰਾ ਵਿੱਚ ਚੱਲਦੀ ਹੋਣ ਇੱਕ ਸੰਦੇਸ਼ ਜ਼ਰੂਰ ਦਵਾਂਗੀ ਕਿ ਨਸ਼ਾ ਤੋਂ ਦੂਰ ਰਵੋ ਔਰ ਜਿਹੜੀ ਖਾਸ ਕਰਕੇ ਇੱਕ ਸੀਮਰ ਲੜਕੀ ਹੈ ਜਿਹੜੀ ਡੀਜੇ ਤੇ ਡਾਂਸਰ ਸੀ ਉਹਦੇ ਤੇ ਜਿਹੜਾ ਲੜਕੀ ਦੇ ਨਾਲ ਗਲਤ ਕੰਮ ਹੋ ਰਿਹਾ ਮੈਂ ਲੜਕੀ ਦੇ ਨਾਲ ਇਹ ਬਹੁਤ ਸਾਰੇ ਗਲਤ ਕੰਮ ਹੋ ਰਹੇ ਨੇ ਅਗਰ ਦੇਖਿਆ ਜਾਵੇ ਕਿ ਜਿਹੜੇ ਨਸ਼ੇ ਨੇ ਭੈਣਾ ਜਿਹੜੀਆਂ ਆਪਣੀਆਂ ਨੱਚਦੀਆਂ ਨੇ ਜਦੋਂ ਉਹ ਉਹ ਜਿਹੜਾ ਨਸ਼ਾ ਕਰਕੇ ਭਰਾ ਜਿਹੇ ਸਟੇਜ ਤੇ ਵੀ ਭੈਣਾ ਬੈਣ ਨੱਚਦੀਆਂ ਉਹਨਾਂ ਦੇ ਇਹ ਉਹਨਾਂ ਦਾ ਜਿਹੜਾ ਖੂਨ ਹੀ ਖੋਦਾ ਜਦੋਂ ਉਹ ਜਿਹੜੀਆਂ ਆਪਣੀਆਂ ਭੈਣਾ ਕੋਈ ਉਹਨਾਂ ਨੂੰ ਮੁੱਤਲੀ ਬੁਰੀ ਨਜ਼ਰ ਨਾਲ ਦੇਖੇ ਤਾਂ ਉਹ ਉਹ ਉਹਨਾਂ ਦਾ ਖੂਨ ਖੋਦਾ ਕਿਸੇ ਦੀ ਧੀ ਨੂੰ ਧੀ ਸਮਝੀਏ ਕਿਸੇ ਦੀ ਪੈਰ ਨੂੰ ਭੈਣ ਸਮਝੀਏ ਕੋਈ ਵੀ ਜਿਹੜਾ ਨਾ ਵਿਕਾਰ ਕੋਈ ਵੀ ਕੰਮ ਜਿਹੜਾ ਮਾੜਾ ਨਹੀਂ ਹੁੰਦਾ ਹਰ ਕੰਮ ਨੂੰ ਇੱਜ਼ਤ ਨਾਲ ਇੱਜ਼ਤ ਦੇ ਨਾਲ ਕਰਨਾ ਚਾਹੀਦਾ ਇੱਜ਼ਤ ਦੇ ਨਾਲ ਅਗਲੇ ਦੀ ਵੀ ਅਗਲੇ ਦੀ ਵੀ ਇੱਜ਼ਤ ਦੇ ਨਾਲ ਦੇਖਣਾ ਚਾਹੀਦਾ ਕੋਈ ਜਿਹੜਾ ਲੜਕੀ ਨਾਲ ਗਲਤ ਕੰਮ ਹੋਇਆ ਹੋਇਆ ਹੈ ਬਿਲਕੁਲ ਉਹਦੇ ਖਿਲਾਫ ਹੈ ਉਹਨਾਂ ਦੇ ਖਿਲਾਫ ਕੰਦੀ ਕਰ ਵੀ ਜਰੂਰ ਹੋਣੀ ਚਾਹੀਦੀ ਹੈ ਉਹਨਾਂ ਦੇ ਪੈਣਾ ਦੇ ਨਾਲ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਦਾਈ